ਆ ਸਕੂਲ ਆਏ ਉਹ ਪਾਪੀ ਸਾਰੂ ਕੀ ਬਣ ਮੈਂ ਘਰ ਸੇ ਸਕੂਲ ਆਈ ਔਰ ਮੂਜੇ ਯਾਹ ਪੇ ਆ ਕੇ ਪਤਾ ਚਲਾ ਹੈ ਕਿ 3 ਦਿਨ ਦੀ ਛੁੱਟੀ ਹੈ ਔਰ ਕਿ ਇੰਡੀਆ ਨੇ ਅਟੈਕ ਕਰ ਦਿਆ ਪਾਕਿਸਤਾਨ ਤੇ ਆ ਆ ਰਮ ਸਕੂਲ ਆਏ ਪਾਪੀ ਸਾਰੂ ਹਾਂਜੀ ਉਹ ਜਿਦਾ ਪਰ ਨੇ ਪਾਕਿਸਤਾਨ ਤੇ ਉਹ ਕਰਤਾ ਹੈ ਕਿ ਕਹਿੰਦੇ ਹਮਲਾ ਤੇ ਉਹਦੇ ਕਰਕੇ ਡੀਸੀ ਨੇ ਇਹ ਹਸਤੇ ਸਕੂਲ ਬੰਦ ਕਰਤੇ ਸਾਰੇ ਤੇ ਬਸ ਘਰ ਚਲੇ ਆਉਂ ਮੇਰਾ ਨਾਮ ਵਿਸ਼ਾਲ ਜੀ ਵਿਸ਼ਾਲ ਜੀ ਆਪ ਨੂੰ ਸਕੂਲ ਕੰਨ ਲਈ ਬੰਦ ਕਰਤੇ ਗਏ ਨੇ ਕਿ ਜਣਾ ਤੁਹਾਡਾ ਪਹਿਲ ਕੰਮ ਤੇ ਅਟੈਕ ਤੇ ਜਿਹੜਾ ਸੱਟ ਸਟ੍ਰਾਈਕ ਹੋਈ ਹੈ ਕੋਰ ਦੇ ਜੀ ਬਿਲਕੁਲ ਜੋ ਵੀ ਪਿਛਲੇ ਦਿਨਾਂ ਚ ਹੋਇਆ ਜੀ ਬਿਲਕੁਲ ਸਹੀ ਨਹੀਂ ਹੈਗਾ ਬੇਕਸੂਰ ਹੈ ਜਾਨ ਗਈ ਸੀ ਸਾਨੂੰ ਵੀ ਇਸ ਗੱਲ ਦਾ ਦੁੱਖ ਹੀ ਹੈ ਅੱਜ ਇੰਡੀਆ ਨੇ ਇਹ ਪਲਟ ਕੇ ਉਹਨਾਂ ਨੂੰ ਜਵਾਬ ਦਿੱਤਾ ਹੈ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਪਲੱਸ ਸਾਨੂੰ ਸਵੇਰੇ ਉੱਠਦੇ ਹੀ ਅੱਜ ਪਤਾ ਲੱਗਿਆ ਕਿ ਇੰਡੀਆ ਨੇ ਵੀ ਆਪਣੀ ਬਦਲੇ ਲਈ ਕਾਰਵਾਈ ਆਪਣੀ ਸ਼ੁਰੂ ਕਰਤੀ ਹੈ ਤੇ ਸਕੂਲਸ ਵਗੈਰਾ ਬੰਦ ਹੋ ਗਏ ਮੈਂ ਵੀ ਸਕੂਲੇ ਜਾਬ ਕਰਦਾ ਜਾਣੇ ਕਿ ਸਾਨੂੰ ਪਤਾ ਲੱਗਿਆ ਬਾਕੀ ਅਸੀਂ ਆਪਣੇ ਸੋਲਜਰਸ ਨੂੰ 올 द बेस्ट ਕਹਿੰਨੇ ਆਂ ਇੰਡੀਆ ਦੀ ਜੋ ਵੀ ਸਰਕਾਰ ਆ ਸਾਡੀ ਕਿ ਬਾਕੀ ਪਰਮਾਤਮਾ ਕੋਲ ਹੀ ਮੰਗਨੇ ਆਂ ਕਿ ਜਿਹੜੇ ਗਏ ਆ ਕੋਈ ਵੀ ਬੇਕਸੂਰ ਨਾ ਮਰੇ ਬਸ ਬਾਕੀ ਤੇ ਇਸ ਗੱਲ ਦੀ ਵੀ ਮੈਨੂੰ ਖੁਸ਼ੀ ਹੈ ਕਿ ਜਿੰਨਾ ਭੈਣਾ ਦੇ ਸਿੰਦੂਰ ਉਜੜੇ ਹੀ ਪਿਛਲੇ ਦਿਨਾਂ 'ਚ ਅੱਜ ਇੰਡੀਆ ਨੇ ਉਹ ਹੀ ਆਪਰੇਸ਼ਨ ਸਿੰਦੂਰ ਦੇ ਦੁਆਰਾ ਉਹਨਾਂ ਨੂੰ ਆਤਮਾ ਨੂੰ ਉਹਨਾਂ ਦੀ ਸ਼ਾਂਤੀ ਦਿੱਤੀ ਹੈ ਤਬਲਾਤਾ ਭਾਰਤ ਮਾਤਾ ਦੀ ਜੈ ਅੱਜ ਪੂਰੇ ਦੇਸ਼ ਨੇ ਜਿੱਲੇ ਆਪਣੀਆਂ ਅੱਖਾਂ ਖੁੱਲੀਆਂ ਹੋਣਗੀਆਂ ਜਾਗੇ ਹੋਣਗੇ ਉਹਨਾਂ ਨੂੰ ਇੱਕ ਸੁਖਤ ਸਮਾਚਾਰ ਮਿਲਿਆ ਹੋਏਗਾ 22 ਤਰੀਕ ਪਹਿਲਗਾਮ ਦੇ ਅੰਦਰ ਜਿਸ ਪ੍ਰਕਾਰ ਧਰਮ ਦੇ ਆਧਾਰ ਦੇ ਉੱਤੇ ਭੈਣਾ ਦੇ ਸੰਧੂਰ ਉਜਾੜੇਗੇ ਅੱਜ ਉਹਨਾਂ ਭੈਣਾ ਨੂੰ ਵੀ ਸਕੂਨ ਮਿਲਿਆ ਹੋਏਗਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਦੇ ਨਾਲ ਇਹ ਵਾਦਾ ਕੀਤਾ ਸੀ ਕਿ ਜਿਹੜੀ ਅਤੰਕਵਾਦ ਦੀ ਬਚੀ ਕੁਸੀ ਜ਼ਮੀਨ ਹੈ ਉਹਨੂੰ ਵੀ ਸਮਾਪਤ ਕਰਤਾ ਜਾਏਗਾ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਅੱਜ ਕੱਲੇ ਪੀਓਕੇ ਨਹੀਂ ਪੀਓਕੇ ਤੇ ਸਾਡਾ ਹੀ ਅਧਿਕਾਰਿਤ ਕਸ਼ਮੀਰ ਜਿਹੜਾ ਪਾਕਿਸਤਾਨ ਨੇ ਹਤਿਆਇਆ ਹੋਇਆ ਪੰਜ ਜਗ੍ਹਾ ਉਥੇ ਜਿਹੜੇ ਇਹਨਾਂ ਦੇ ਟੈਰਰ ਕੈਂਪ ਨੇ ਉਹਨਾਂ ਤੇ ਹਮਲਾ ਹੋਇਆ ਔਰ ਇਹਦੇ ਨਾਲ ਨਾਲ ਪਾਕਿਸਤਾਨ ਦੇ ਸਿਆਲਕੋਟ ਦੇ ਚਾਰ ਏਰੀਆ ਦੇ ਅੰਦਰ ਜਿਹੜੇ ਕੈਂਪ ਚੱਲ ਰਹੇ ਸੀ ਉਹਨਾਂ ਤੇ ਹਮਲਾ ਕੀਤਾ ਸਭ ਤੋਂ ਪਹਿਲਾਂ ਇਹਦੇ ਲਈ ਤਾਂ ਸਾਡੇ ਨਵ ਸੈਨਾ ਫਲ ਸੈਨਾ ਔਰ ਵਾਯੂ ਸੈਨਾ ਜਿਹੜੀ ਹੈ ਉਹ ਵਧਾਈ ਦੇ ਪਾਤਰ ਹੈ ਕਿ ਉਹਨਾਂ ਨੇ ਇੰਨੀ ਕੁਸ਼ਲਤਾ ਦੇ ਨਾਲ ਦੇਸ਼ ਜਿਹੜਾ 22 ਤਰੀਕ ਤੋਂ ਬਾਅਦ ਪੀੜਾ ਚ ਰਹਿ ਰਿਹਾ ਸੀ ਅੱਜ ਉਹਨੂੰ ਇਹ ਸੁਖਤ ਸਮਾਚਾਰ ਦਿੱਤਾ ਹੈ ਕਿ ਹਿੰਦੁਸਤਾਨ ਬਦਲਿਆ ਹੋਇਆ ਹਿੰਦੁਸਤਾਨ ਹੈ ਇਹ ਭਾਰਤ ਦੇ ਅੰਦਰ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਜ਼ੀਰੋ ਟੋਲਰੈਂਸ ਹੈ ਅਤੰਕਵਾਦ ਨੂੰ ਲੈ ਕੇ ਉਹ ਸ਼ਬਦ ਨਹੀਂ ਹੈ ਉਹਨੂੰ ਕਰਨ ਦੀ ਹਿੰਮਤ ਵੀ ਹਿੰਦੁਸਤਾਨ ਰੱਖਦਾ ਹੈ ਇਸ ਕਰਕੇ ਅੱਜ ਸਾਰੇ ਦੇਸ਼ ਨੂੰ ਦ੍ਰਿੜਤਾ ਦੇ ਨਾਲ ਇਕਜੁੱਟ ਹੋਣਾ ਚਾਹੀਦਾ ਕਿਉਂਕਿ ਪਾਕਿਸਤਾਨ ਬੜਾ ਅਲੱਗ ਤਰ੍ਹਾਂ ਦਾ ਅਤੰਕੀ ਦੇਸ਼ ਹੈ ਜਿਨ ਅਤੰਕ ਨੂੰ ਪਨਾਵ ਹੀ ਦਿੰਦਾ ਹੈ ਔਰ ਅਤੰਕਵਾਦੀ ਪੈਦਾ ਵੀ ਕਰਦਾ ਹੈ ਜਿਹੜੇ ਹਿੰਦੁਸਤਾਨੀ ਨਹੀਂ ਪੂਰੀ ਦੁਨੀਆ ਦੇ ਅੰਦਰ ਦੇਸ਼ਾਂ ਨੂੰ ਡਿਸਟਰਬ ਕਰਦੇ ਰਹਿੰਦੇ ਨੇ ਅੱਜ ਹਿੰਦੁਸਤਾਨ ਨੇ ਪਾਕਿਸਤਾਨ ਤੇ ਹਮਲਾ ਨਹੀਂ ਕੀਤਾ ਉਹਦੇ ਟੈਰਰ ਕੈਂਪਾਂ ਦੇ ਹਮਲਾ ਕੀਤਾ ਔਰ ਪਾਕਿਸਤਾਨ ਦੇ ਕੰਮ ਨੂੰ ਆਸਾਨ ਕੀਤਾ ਜਿਹੜਾ ਕੰਮ ਪਾਕਿਸਤਾਨ ਨੂੰ ਕਰਨਾ ਚਾਹੀਦਾ ਸੀ ਉਹ ਨਰਿੰਦਰ ਮੋਦੀ ਨੇ ਕੀਤਾ ਇਹਦੇ ਨਾਲ ਨਾਲ ਮੇਰੀ ਜਨਤਾ ਨੂੰ ਵੀ ਇੱਕ ਗੱਲ ਕਹਿਣੀ ਹੈ ਕੀ ਸजग ਰਹਿਣਾ ਚਾਹੀਦਾ इकठे ਰਹਿਣਾ ਚਾਹੀਦਾ ਹੈ। ਔਰ ਆਪਣਾ ਪ੍ਰਸ਼ਾਸਨ ਕੋਈ ਵੀ ਆਦੇਸ਼ ਦਿੰਦਾ ਉਹਦਾ ਅਕਸ਼ਰਤਾ ਸਭ ਨੂੰ ਪਾਲਣ ਕਰਨਾ ਚਾਹੀਦਾ ਹੈ। ਇਹ ਅਤੰਕਵਾਦ ਦੇ ਖਿਲਾਫ ਜਿਹੜੀ ਲੜਾਈ ਸ਼ੁਰੂ ਕੀਤੀ ਹੈ ਹਿੰਦੁਸਤਾਨ ਨੇ। ਕਿ ਉਸ ਮੁਕਾਮ ਤੱਕ ਜਾਏ ਕਿ ਕੋਈ ਵੀ ਅਤੰਕਵਾਦੀ ਹਿੰਮਤ ਨਾ ਕਰੇ ਮੁੜ ਕੇ ਉਲਾਮਾ ਵਰਗਾ ਇਨਸੀਡੈਂਟ ਕਰਨ ਦੀ। ਇਸ ਕਰਕੇ ਦੇਸ਼ ਦੀ ਜਨਤਾ ਨੂੰ ਔਰ ਉਹਨਾਂ ਸ਼ੂਰਬੀਰ ਮਾਮਾ ਨੂੰ ਜਿਨ੍ਹਾਂ ਨੇ ਆਪਣੇ ਲਾਲ ਫੈਨਾ ਚ ਭੇਜੇ ਹੋਏ ਨੇ ਉਹਨਾਂ ਦਾ ਵੀ ਧੰਨਵਾਦ ਹੈ ਔਰ ਉਹਨਾਂ ਦਿਵੰਗਤ ਆਤਮਾ ਨੂੰ ਵੀ ਜਿਨ੍ਹਾਂ ਨੂੰ ਧਰਮ ਦੇ ਆਧਾਰ ਦੇ ਉੱਤੇ ਆਪਣੀ ਸ਼ਹਾਦਤ ਦੇਣੀ ਪਈ ਉਹ ਵੀ ਅੱਜ ਉੱਪਰ ਖੁਸ਼ ਹੋ ਰਹੇ ਹੋਣਗੇ ਕਿ ਸਾਡੇ ਖੂਨ ਦਾ ਬਦਲਾ ਲੈ ਲਿਆ ਗਿਆ